ਚਿੜੀ ਚਹੁਕੀ ਪਹੁ ਫੁੱਟੀ, ਵਗਨ ਬਹੁਤ ਤਰੰਗ। ਅਚਰਜ ਰੂਪ ਸੰਤਨ ਰਚੇ, ਨਾਨਕ ਨਾਮਹਿ ਰੰਗ। ਅਚਰਜ ਰੂਪ ਸੰਤਨ ਰਚੇ, ਨਾਨਕ ਨਾਮਹਿ ਰੰਗ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਾਵੈ ਕੋ ਤਾਣ ਹੋਵੈ ਕਿਸੈ ਤਾਣ। ਗਾਵੈ ਕੋ ਦਾਤ ਜਾਣੈ ਨੀਸਾਣ। ਗਾਵੈ ਕੋ ਤਾਣ ਹੋਵੈ ਕਿਸੈ ਤਾਣ। ਗਾਵੈ ਕੋ ਦਾਤ ਜਾਣੈ ਨੀਸਾਣ। ਗਾਵੈ ਕੋ ਗੁਣ ਵਡਿਆਈਆਂ ਚਾਰ। ਗਾਵੈ ਕੋ ਵਿਦਿਆ ਵਿਖਮ ਵਿਚਾਰ। ਗਾਵੈ ਕੋ ਸਾਜ ਕਰੇ ਤਨ ਖੇਹ। ਗਾਵੈ ਕੋ ਜੀ ਲੈ ਫਿਰ ਦੇਹ। ਗਾਵੈ ਕੋ ਜਾਪੈ ਦਿਸੈ ਦੂਰ। ਗਾਵੈ ਕੋ ਵੇਖੈ ਹਾਦਰਾ ਦੂਰ। ਕਥਨਾ ਕਥੀ ਨਾ ਆਵੈ ਤੋਟ। ਕਥ ਕਥ ਕਥੀ ਕੋਟੀ ਕੋਟ ਕੋਟ।
ਦੇਦਾ ਦੇ ਲੈਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੀ। ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਵਿਗਸੈ ਵੇ ਪਰਵਾਹੋ। ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਵਿਗਸੈ ਵੇ ਪਰਵਾਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਅਦਬ ਸਨਮਾਨਯੋਗ ਦੀਨ ਦੁਨੀਆ ਦੇ ਮਾਲਕ, ਸ਼ਬਦਾ ਅਵਤਾਰ, ਦੋ ਜਹਾਨ ਦੇ ਵਾਲੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਸਤਿਗੁਰਾਂ ਜੀ ਦੀ ਅਪਾਰ ਕਿਰਪਾ ਦ੍ਰਿਸ਼ਟੀ ਦੇ ਨਾਲ ਪਾਵਨ ਪਵਿੱਤਰ ਗੁਰਬਾਣੀ ਦੇ ਆਪਾਂ ਜਾਪ ਸਰਵਣ ਕੀਤੇ ਹਨ ਗੁਰੂ ਪਿਆਰੇ ਗੁਰਸਿੱਖਾਂ ਦੇ ਕੋਲੋਂ। ਇਸ ਤੋਂ ਉਪਰੰਤ ਜੋ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਜੀਆਂ ਦੀ ਪਾਵਨ ਪਵਿੱਤਰ ਜੋ ਗੁਰਬਾਣੀ ਦੀ ਵਿਚਾਰ ਚੱਲ ਰਹੀ ਹੈ, ਵਿਚਾਰ ਅਧੀਨ ਆਪਾਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਸਰਵਣ ਕੀਤਾ ਹੈ, ਜੋ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਾਵਨ ਮੁਖਾਰ ਬਿੰਦ ਦੇ ਵਿੱਚੋਂ ਉਚਾਰਨ ਬਾਣੀ ਤੀਜੀ ਪੌੜੀ ਦਾ ਪਾਠ ਆਪਾਂ ਸਰਵਣ ਕੀਤਾ ਹੈ, ਜਿਸ ਪੌੜੀ ਦੇ ਅੰਦਰ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਸਮਝਾ ਰਹੇ ਹਨ ਕਿ ਸਮੁੱਚਾ ਸੰਸਾਰ ਉਸ ਵਾਹਿਗੁਰੂ ਮਾਲਕ ਪਰਮੇਸ਼ਰ ਜੀ ਨੂੰ ਗਾ ਰਿਹਾ ਹੈ। ਉਹਦੀਆਂ ਦਾਤਾਂ ਨੂੰ ਚੇਤੇ ਕਰਕੇ, ਉਹਦੇ ਗੁਣਾਂ ਨੂੰ ਚੇਤੇ ਕਰਕੇ ਸਾਰਾ ਹੀ ਸੰਸਾਰ ਵਾਹਿਗੁਰੂ ਮਾਲਕ ਪਰਮੇਸ਼ਰ ਨੂੰ ਗਾ ਰਿਹਾ ਹੈ। ਸੋ ਆਓ ਮਨ ਚਿਤ ਬਿਰਤੀਆਂ ਇਕਾਗਰ ਕਰਕੇ ਪਾਵਨ ਪਵਿੱਤਰ ਗੁਰਬਾਣੀ ਦੀ ਵਿਚਾਰ ਆਪਾਂ ਸਮਝਣ ਦਾ ਯਤਨ ਕਰੀਏ ਜੀ। ਰਸਨਾ ਨੂੰ ਪਵਿੱਤਰ ਕਰੀਏ, ਉਚਾਰਨ ਕਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਾਵੈ ਕੋ ਤਾਣ ਹੋਵੈ ਕਿਸੈ ਤਾਣ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਸਮਝਾ ਰਹੇ ਹਨ ਕਿ ਮਨੁੱਖ ਦੇ ਅੰਦਰ ਜਿੰਨਾ ਵੀ ਤਾਣ, ਤਾਣ ਤੋਂ ਭਾਵ ਹੁੰਦਾ ਬਲ, ਜ਼ੋਰ, ਤਾਕਤ, ਕਿ ਜਿੰਨੀ ਵੀ ਤਾਕਤ ਇਨਸਾਨ ਦੇ ਅੰਦਰ ਹੈ, ਸਾਰੀ ਤਾਕਤ ਵਾਹਿਗੁਰੂ ਮਾਲਕ ਪਰਮੇਸ਼ਰ ਦੇ ਵੱਲੋਂ ਬਖਸ਼ਿਸ਼ ਕੀਤੀ ਹੋਈ ਹੈ। ਇੱਥੋਂ ਤੱਕ ਕਿ ਆਪਾਂ ਇੱਦਾਂ ਵੀ ਸਮਝ ਸਕਦੇ ਹਾਂ ਕਿ ਸਮੁੱਚੇ ਜੀਵਾਂ ਦੇ ਅੰਦਰ ਜੋ ਵੀ ਬਲ ਹੈ, ਜੋ ਤਾਕਤ ਹੈ, ਸਭ ਮਾਲਕ ਦੀ ਬਖਸ਼ੀ ਹੋਈ ਦਾਤ ਹੈ। ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਹੇ ਅਕਾਲ ਪੁਰਖ, ਆਪ ਜੀਆਂ ਨੂੰ ਕੋਈ ਮਨੁੱਖ ਤਾਂ ਗਾ ਰਿਹਾ, ਤਾਂ ਆਪ ਜੀ ਦੀ ਭਗਤੀ ਕਰ ਰਿਹਾ ਹੈ, ਤਾਂ ਆਪ ਜੀ ਦੀ ਆਰਾਧਨਾ ਕਰ ਰਿਹਾ ਹੈ, ਕਿਉਂਕਿ ਉਹਨਾਂ ਦੇ ਵਿੱਚ ਆਪ ਜੀ ਨੇ ਬਲ ਬਖਸ਼ਿਆ। ਗਾਵੈ ਕੋ ਤਾਣ, ਆਪ ਜੀ ਦੇ ਵੱਲੋਂ ਬਖਸ਼ਿਸ਼ ਕੀਤੇ ਹੋਏ ਤਾਣ ਨੂੰ ਲੈ ਕੇ, ਜ਼ੋਰ ਨੂੰ ਲੈ ਕੇ ਆਪ ਜੀ ਨੂੰ ਗਾ ਰਹੇ ਹਨ ਕਿ ਉਹ ਵਾਹਿਗੁਰੂ ਮਾਲਕ ਪਰਮੇਸ਼ਰ ਬਖਸ਼ਿਸ਼ਾਂ ਕਰਨ ਵਾਲਾ ਹੈ। ਇਸ ਜਿੰਦ ਦੇ ਵਿੱਚ, ਇਸ ਸਰੀਰ ਦੇ ਵਿੱਚ ਅਕਾਲ ਪੁਰਖ ਤਾਕਤ ਬਖਸ਼ਣ ਵਾਲਾ ਹੈ। ਗੁਰਮੁਖੋ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਸਤਿਗੁਰਾਂ ਜੀ ਦੀ ਬਾਈ ਕੁ ਸਾਲਾਂ ਦੀ ਉਮਰ ਹੈ ਤੇ ਭੰਗਾਣੀ ਦਾ ਜਦੋਂ ਯੁੱਧ ਹੁੰਦਾ ਹੈ, ਪਹਿਲਾ ਯੁੱਧ ਹੁੰਦਾ ਹੈ, ਪਹਿਲੇ ਯੁੱਧ ਨੂੰ ਜਿੱਤ ਕਰਕੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਵਾਪਸ ਆਉਂਦੇ ਹਨ ਤੇ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਬੇਨਤੀ ਕਰਦੇ ਨੇ, ਸ਼ੁਕਰਾਨਾ ਕਰਦੇ ਨੇ ਕਿ ਭਈ ਜੀਤ ਮੇਰੀ ਕਿਰਪਾ ਅਕਾਲ ਤੇਰੀ।
ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਹੇ ਅਕਾਲ ਪੁਰਖ ਮਾਲਕ, ਆਪ ਜੀ ਦੀ ਕਿਰਪਾ ਹੋਈ, ਆਪ ਜੀ ਨੇ ਤਾਣ ਬਖਸ਼ਿਆ, ਆਪ ਜੀ ਨੇ ਬਲ ਬਖਸ਼ਿਆ ਇਸ ਸਰੀਰ ਦੇ ਅੰਦਰ, ਤੇ ਇਹ ਜਿਹੜੀ ਜਿੱਤ ਹੈ ਆਪ ਜੀਆਂ ਨੇ ਮੇਰੀ ਝੋਲੀ ਦੇ ਵਿੱਚ ਪਾਈ ਹੈ। ਭਾਵ ਕੋਈ ਮਨੁੱਖ ਵਾਹਿਗੁਰੂ ਮਾਲਕ ਪਰਮੇਸ਼ਰ ਨੂੰ ਇਸ ਕਰਕੇ ਗਾਉਂਦਾ ਕਿਉਂਕਿ ਪਰਮਾਤਮਾ ਨੇ ਜੀਵਾਂ ਦੇ ਅੰਦਰ ਬਲ ਬਖਸ਼ਿਆ, ਤਾਣ ਬਖਸ਼ਿਆ ਹੋਇਆ ਹੈ। ਗਾਵੈ ਕੋ ਦਾਤ ਜਾਣੈ ਨੀਸਾਣ। ਫਿਰ ਅੱਗੇ ਪਾਤਸ਼ਾਹ ਜੀ ਕਹਿੰਦੇ, ਕੋਈ ਮਨੁੱਖ ਅਕਾਲ ਪੁਰਖ ਦੇ ਵੱਲੋਂ ਬਖਸ਼ੀਆਂ ਹੋਈਆਂ ਦਾਤਾਂ ਨੂੰ ਨਿਸ਼ਾਨੀ ਜਾਣ ਕਰਕੇ ਉਹਨੂੰ ਗਾ ਰਿਹਾ ਹੈ ਕਿ ਮਾਲਕ ਨੇ ਇਹ ਦਾਤ ਬਖਸ਼ੀ ਹੈ। ਗੁਰਮੁਖੋ, ਜਿਵੇਂ ਕੋਈ ਆਪਣਾ ਦੋਸਤ ਮਿੱਤਰ ਹੋਵੇ, ਹੁਣ ਦਾਤਾਂ ਨੂੰ ਦੇਖ ਕੇ ਕਿਵੇਂ ਚੇਤੇ ਕੀਤਾ ਜਾਂਦਾ ਹੈ। ਕੋਈ ਦੋਸਤ ਮਿੱਤਰ ਹੈ, ਉਹਨੇ ਆਪਾਂ ਨੂੰ ਕੋਈ ਤੋਹਫਾ ਜਿਹੜਾ ਉਹ ਦਿੱਤਾ, ਤੇ ਹੁਣ ਉਹ ਦੋਸਤ ਮਿੱਤਰ ਸਾਡੇ ਕੋਲ ਨਹੀਂ, ਸਾਥੋਂ ਬੜੀ ਦੂਰ ਜਾ ਕੇ ਰਹਿੰਦਾ ਹੈ, ਤੇ ਆਪਾਂ ਜਦੋਂ ਵੀ ਉਹ ਤੋਹਫਾ ਵੇਖਦੇ ਹਾਂ ਤੇ ਉਸੇ ਵੇਲੇ ਯਾਦ ਆ ਜਾਂਦਾ ਕਿ ਭਾਈ ਇਹ ਮੇਰੇ ਫਲਾਨੇ ਮਿੱਤਰ ਨੇ ਮੈਨੂੰ ਐਸ ਸਮੇਂ ਇਹ ਤੋਹਫਾ ਬਖਸ਼ਿਸ਼ ਕੀਤਾ ਸੀ। ਹੁਣ ਜਿੰਨੀਆਂ ਵੀ ਦਾਤਾਂ ਅਕਾਲ ਪੁਰਖ ਨੇ ਬਖਸ਼ਿਸ਼ ਕੀਤੀਆਂ ਹੋਈਆਂ ਹਨ, ਉਹ ਸਾਰੀਆਂ ਵਾਹਿਗੁਰੂ ਮਾਲਕ ਪਰਮੇਸ਼ਰ ਦੇ ਵੱਲੋਂ ਬਖਸ਼ੀਆਂ ਹੋਈਆਂ ਸੁਗਾਤਾਂ ਨੇ, ਬਖਸ਼ੇ ਹੋਏ ਤੋਹਫੇ ਨੇ ਜਿਹੜੇ ਮਾਲਕ ਨੇ ਸਾਨੂੰ ਬਖਸ਼ੇ ਨੇ। ਤੇ ਕੋਈ ਮਨੁੱਖ ਸ਼ੁਕਰਾਨੇ ਦੇ ਵਿੱਚ ਜੁੜ ਕੇ ਮਾਲਕ ਨੂੰ ਗਾ ਰਿਹਾ, ਉਹਦੀ ਭਗਤੀ ਕਰ ਰਿਹਾ ਹੈ ਕਿ ਹੇ ਦੀਨ ਦੁਨੀਆ ਦੇ ਮਾਲਕ ਵਾਹਿਗੁਰੂ ਜੀਓ, ਆਪ ਜੀਆਂ ਨੇ ਮੈਨੂੰ ਸੋਹਣਾ ਘਰ ਬਖਸ਼ਿਆ, ਆਪ ਜੀਆਂ ਨੇ ਘਰ ਦੇ ਵਿੱਚ ਸਾਰੇ ਸੁੱਖ ਬਖਸ਼ਿਸ਼ ਕੀਤੇ ਹਨ, ਔਲਾਦ ਬਖਸ਼ੀ ਹੈ, ਔਲਾਦ ਲਾਇਕ ਬਖਸ਼ੀ ਮਾਲਕ ਆਪ ਜੀਆਂ ਨੇ, ਬੱਚਿਆਂ ਦੀ ਤਰੱਕੀ ਬਖਸ਼ੀ, ਧਨ ਦੌਲਤ ਕਿਸੇ ਵੀ ਚੀਜ਼ ਦੀ ਕੋਈ ਕਮੀ ਕੋਈ ਤੋਟ ਨਹੀਂ ਹੈ। ਕੋਈ ਮਨੁੱਖ ਸ਼ੁਕਰਾਨੇ ਦੇ ਵਿੱਚ ਗਾ ਆ ਕੇ ਉਹ ਵਾਹਿਗੁਰੂ ਮਾਲਕ ਪਰਮੇਸ਼ਰ ਨੂੰ ਗਾ ਰਿਹਾ ਹੈ। ਔਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੌਵੇਂ ਪਾਤਸ਼ਾਹ ਸਤਿਗੁਰੂ ਜੀ ਜਿਸ ਵਕਤ ਅਸਾਮ ਦੇ ਦੌਰੇ ਤੇ ਜਾਂਦੇ ਹਨ, ਅਸਾਮ ਦੇ ਦੌਰੇ ਤੇ ਗਏ ਤੇ ਜਿਹੜਾ ਅਸਾਮ ਦੇ ਵਿੱਚ ਰਾਜਾ ਰਾਜ ਕਰਦਾ, ਉਹਦੇ ਘਰ ਦੇ ਵਿੱਚ ਕੋਈ ਔਲਾਦ ਨਹੀਂ ਹੈ। ਸਤਿਗੁਰੂ ਜੀ ਦਾ ਸ਼ਰਧਾਲੂ ਹੈ, ਗੁਰੂ ਚਰਨਾਂ ਦਾ ਭੌਰਾ ਹੈ।
ਗੁਰਮੁਖੋ, ਆਪਾਂ ਵੀ ਦਾਤਾਂ ਗੁਰੂ ਸਾਹਿਬ ਜੀ ਦੇ ਪਾਸੋਂ ਮੰਗਦੇ ਹਾਂ, ਮੰਗਣੀਆਂ ਚਾਹੀਦੀਆਂ ਨੇ, ਕਿਉਂਕਿ ਸਾਡੇ ਵਿੱਚ ਤੇ ਗੁਰੂ ਦੇ ਵਿੱਚ ਕੋਈ ਐਸੀ ਅੜਚਣ ਨਾ ਆਵੇ, ਕੋਈ ਸਾਡੇ ਜੀਵਨ ਦੇ ਵਿੱਚ ਕਮੀ ਨਾ ਹੋਵੇ ਜਿਹੜੀ ਕਮੀ ਨੂੰ ਲੈ ਕੇ ਮਨੁੱਖ ਦੀ ਜ਼ਿੰਦਗੀ ਵਿੱਚ ਝੋਰਾ ਰਵੇ ਕਿ ਵਾਹਿਗੁਰੂ ਮਾਲਕ ਪਰਮੇਸ਼ਰ ਮੈਨੂੰ ਆਹ ਨਹੀਂ ਬਖਸ਼ਿਸ਼ ਕੀਤਾ। ਉਹ ਵੱਖਰੀ ਅਵਸਥਾ ਹੈ ਕਿ ਜਦੋਂ ਰੱਬ ਦੀ ਰਜ਼ਾ ਦੇ ਵਿੱਚ ਮਨੁੱਖ ਰਾਜੀ ਰਹਿੰਦਾ ਤੇ ਜੋ ਕੁਝ ਮਾਲਕ ਨੇ ਬਖਸ਼ਿਆ ਉਹਦੇ ਵਿੱਚ ਸਬਰ ਕਰਦਾ, ਉਹ ਬੜੀ ਵੱਡੀ ਇੱਕ ਅਵਸਥਾ ਹੈ। ਸੋ ਕਹਿਣ ਤੋਂ ਮੁਰਾਦ ਕਿ ਆਪਾਂ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਆਉਂਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ ਤੇ ਗਰੀਬ ਨਵਾਜ ਪਾਤਸ਼ਾਹ ਜੀ ਸਾਨੂੰ ਬੇਅੰਤ ਦਾਤਾਂ ਬਖਸ਼ਿਸ਼ ਕਰਦੇ ਹਨ। ਸਾਡਾ ਸੁਭਾਅ ਕੀ ਬਣਿਆ ਹੋਇਆ ਕਿ ਦਾਤ ਪਿਆਰੀ ਵਿਸਰਿਆ ਦਾਤਾਰਾ। ਅਸੀਂ ਦਾਤਾ ਨੂੰ ਬੜਾ ਚੰਗਾ ਜਾਣ ਲੈਂਦੇ ਹਾਂ, ਪਰ ਜਿਹੜਾ ਦਾਤਾ ਹੁੰਦਾ ਉਹਨੂੰ ਭੁੱਲ ਜਾਂਦੇ ਹਾਂ। ਜਿਵੇਂ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਕਿ ਮਹਾਰਾਜ ਘਰ ਦੇ ਵਿੱਚ ਔਲਾਦ ਬਖਸ਼ਿਸ਼ ਕਰੋ, ਸਤਿਗੁਰੂ ਜੀ ਨੇ ਔਲਾਦ ਬਖਸ਼ੀ। ਹੁਣ ਔਲਾਦ ਦੇ ਨਾਲ ਤਾਂ ਬੜਾ ਪਿਆਰ ਬਣਾ ਲਿਆ, ਬੜਾ ਮੋਹ ਕੀਤਾ, ਪਰ ਜਿਹੜੇ ਸਤਿਗੁਰੂ ਜੀ ਨੇ ਔਲਾਦ ਬਖਸ਼ੀ ਸੀ ਗੁਰੂ ਸਾਹਿਬ ਜੀ ਦੇ ਨਾਲੋਂ ਦੂਰ ਹੋ ਗਏ। ਸੋ ਕਹਿਣ ਤੋਂ ਮੁਰਾਦ ਕਿ ਇਹ ਦਾਤ ਭਗਤੀ ਗੁਰੂ ਸਾਹਿਬ ਜੀ ਤੋਂ ਦਾਤਾਂ ਲੈ ਕੇ ਤੇ ਸ਼ੁਕਰਾਨੇ ਦੇ ਵਿੱਚ ਜੁੜ ਜਾਣਾ ਕਿ ਮਾਲਕ ਆਪ ਜੀ ਨੇ ਬੇਅੰਤ ਦਾਤਾਂ ਦੇ ਨਾਲ ਨਿਵਾਜਣਾ ਕੀਤਾ। ਸੋ ਗੱਲ ਆਪਾਂ ਕਰ ਰਹੇ ਸਾਂ ਕਿ ਅਸਾਮ ਦਾ ਜਿਹੜਾ ਰਾਜਾ ਉਹਦੇ ਘਰ ਦੇ ਵਿੱਚ ਔਲਾਦ ਨਹੀਂ ਸੀ। ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਨੌਵੀਂ ਜੋਤ ਜਦੋਂ ਪਾਤਸ਼ਾਹ ਜੀ ਜਾਂਦੇ ਹਨ, ਉਹ ਰਾਜਾ ਗੁਰੂ ਸਾਹਿਬ ਜੀ ਦੇ ਨਾਲ ਬੜਾ ਪਿਆਰ ਕਰਦਾ ਸੀ, ਬੜਾ ਸਤਿਕਾਰ ਕਰਦਾ ਸੀ। ਰਾਣੀ ਨੇ ਆਖਿਆ, ਕਹਿੰਦੀ ਰਾਜਨ ਉਮਰ ਵਡੇਰੀ ਹੋ ਚੁੱਕੀ ਹੈ ਤੇ ਆਪਣੇ ਘਰ ਦੇ ਵਿੱਚ ਕੋਈ ਔਲਾਦ ਨਹੀਂ ਜਿਹੜਾ ਕਿ ਪਿੱਛੋਂ ਰਾਜ ਭਾਗ ਨੂੰ ਸੰਭਾਲ ਸਕੇ, ਤੇ ਕਿਉਂ ਨਾ ਤੁਸੀਂ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੋ ਕਿ ਸਾਡੇ ਘਰ ਦੇ ਵਿੱਚ ਔਲਾਦ ਪੈਦਾ ਹੋ ਜਾਵੇ, ਸਾਡੇ ਘਰ ਦਾ ਕੁਲ ਦੀਪਕ ਪੈਦਾ ਹੋ ਜਾਵੇ, ਇਸ ਰਾਜ ਭਾਗ ਨੂੰ ਸੰਭਾਲਣ ਵਾਲਾ। ਉਹ ਰਾਜੇ ਨੇ ਰਾਣੀ ਦੀ ਗੱਲ ਮੰਨ ਕੇ ਅਰਦਾਸ ਬੇਨਤੀ ਕੀਤੀ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਕਿ ਸਤਿਗੁਰੂ ਜੀ ਆਪ ਜੀ ਕਿਰਪਾ ਕਰੋ, ਸਾਡੇ ਘਰ ਦੇ ਵਿੱਚ ਜੜ ਮੇਖ ਲੱਗ ਜਾਵੇ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ, ਕਹਿੰਦੇ ਰਾਜਨ ਕੁਝ ਸਮੇਂ ਬਾਅਦ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਆਪ ਦੇ ਘਰ ਦੇ ਵਿੱਚ ਬੜਾ ਨੇਕ ਪੁੱਤਰ ਪੈਦਾ ਹੋਵੇਗਾ ਤੇ ਜਿਹੜਾ ਪੁੱਤਰ ਆਪ ਜੀ ਦੀ ਕੁਲ ਦਾ ਨਾਮ ਚਮਕਾਏਗਾ। ਗੁਰੂ ਸਾਹਿਬ ਜੀ ਨੇ ਇੱਕ ਛਾਪ ਬਖਸ਼ਿਸ਼ ਕੀਤੀ ਤੇ ਨਾਲ ਇਹ ਵਚਨ ਕੀਤਾ, ਕਹਿੰਦੇ ਜਦੋਂ ਆਪ ਜੀ ਦੇ ਘਰ ਦੇ ਵਿੱਚ ਪੁੱਤਰ ਪੈਦਾ ਹੋਵੇਗਾ ਨਾ, ਉਹਦੇ ਮੱਥੇ ਦੇ ਵਿੱਚ ਕੇਸਾਂ ਦੇ ਥੱਲੇ ਬਿਲਕੁਲ ਇਸ ਛਾਪ ਦੀ ਜਿਹੜੀ ਨਿਸ਼ਾਨੀ ਹੋਵੇਗੀ। ਤੇ ਗੁਰਮੁਖੋ ਇਸੇ ਤਰ੍ਹਾਂ ਦੇ ਨਾਲ ਹੋਇਆ, ਸਮਾਂ ਆਇਆ, ਘਰ ਦੇ ਵਿੱਚ ਪੁੱਤਰ ਪੈਦਾ ਹੋਇਆ। ਰਾਜਾ ਕੁਝ ਸਮੇਂ ਬਾਅਦ ਚੜ੍ਹਾਈ ਕਰ ਜਾਂਦਾ, ਮਾਂ ਉਸ ਬੱਚੇ ਨੂੰ ਪਾਲਦੀ ਹੈ। ਬੱਚਾ ਥੋੜ੍ਹਾ ਜਿਹਾ ਵੱਡਾ ਹੁਣ ਜਦੋਂ ਹੁੰਦਾ ਤੇ ਇੱਕ ਦਿਨ ਮਾਂ ਕੇਸਾਂ ਨੂੰ ਸਵਾਰ ਰਹੀ ਹੈ। ਉਹ ਬੱਚਾ ਸਵਾਲ ਪੁੱਛਦਾ, ਕਹਿੰਦਾ ਮਾਂ ਮੇਰੇ ਮੱਥੇ ਦੇ ਵਿੱਚ ਇਹ ਦਾਗ ਕਾਹਦਾ ਹੈ, ਇਹ ਨਿਸ਼ਾਨੀ ਕਾਹਦੀ ਹੈ? ਫਿਰ ਉਹ ਰਾਣੀ ਨੇ ਦੱਸਿਆ, ਕਹਿੰਦੀ ਪੁੱਤਰ ਕਿ ਆਪਣੇ ਘਰ ਦੇ ਵਿੱਚ ਜਦੋਂ ਤੇਰਾ ਹਜੇ ਜਨਮ ਨਹੀਂ ਸੀ ਹੋਇਆ, ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਏ ਸਨ ਤੇ ਉਹਨਾਂ ਦੇ ਬਚਨਾਂ ਕਰਕੇ ਤੁਹਾਡਾ ਜਨਮ ਹੋਇਆ ਹੈ। ਇਹ ਨਿਸ਼ਾਨੀ ਉਹਨਾਂ ਨੇ ਵਚਨ ਕੀਤੇ ਸਨ। ਸੋ ਇਸ ਕਰਕੇ ਉਹ ਜਿਹੜਾ ਪਰਿਵਾਰ ਸੀ ਨਾ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਘਰ ਦਾ ਸੇਵਕ ਬਣਿਆ ਔਰ ਬਾਅਦ ਦੇ ਵਿੱਚ ਜਿਹੜਾ ਪ੍ਰਸਾਦੀ ਹਾਥੀ ਉਹ ਫਿਰ ਅਸਾਮ ਦੇ ਰਾਜੇ ਨੇ ਗੁਰੂ ਸਾਹਿਬ ਜੀ ਨੂੰ ਭੇਟ ਕੀਤਾ ਸੀ। ਸੋ ਕੋਈ ਉਹ ਵਾਹਿਗੁਰੂ ਮਾਲਕ ਪਰਮੇਸ਼ਰ ਨੂੰ ਗਾ ਰਿਹਾ, ਉਹਦੇ ਵੱਲੋਂ ਬਖਸ਼ੀਆਂ ਹੋਈਆਂ ਦਾਤਾਂ ਦੇ ਕਰਕੇ ਕਿ ਮਾਲਕ ਪਰਮੇਸ਼ਰ ਨੇ ਜਿਹੜਾ ਸਾਨੂੰ ਬੇਅੰਤ ਦਾਤਾਂ ਦੇ ਨਾਲ ਨਿਵਾਜਣਾ ਕੀਤਾ ਹੈ। ਗਾਵੈ ਕੋ ਗੁਣ ਵਡਿਆਈਆਂ ਚਾਰ। ਅੱਗੇ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਹਿੰਦੇ, ਕੋਈ ਮਨੁੱਖ ਉਸ ਪਰਮੇਸ਼ਰ ਨੂੰ ਗਾ ਰਿਹਾ ਹੈ ਉਹਦੇ ਗੁਣ ਵੇਖ ਕਰਕੇ ਕਿ ਮਾਲਕ ਅਕਾਲ ਪੁਰਖ ਦੇ ਅੰਦਰ ਬੜੇ ਵੱਡੇ ਗੁਣ ਹਨ, ਉਹ ਬਖਸ਼ਣਹਾਰ ਹੈ, ਬਖਸ਼ ਲੈਂਦਾ ਹੈ, ਉਹ ਮਿਹਰਾਮਤ ਕਰਦਾ ਹੈ, ਉਹ ਤਰਸ ਕਰਦਾ ਹੈ ਮਾਨਵਤਾ ਦੇ ਉੱਪਰ, ਕਿਰਪਾਲੂ ਹੈ, ਕਿਰਪਾ ਕਰਦਾ, ਰਹਿਮਤ ਬਖਸ਼ਦਾ ਹੈ, ਪਾਲਣਹਾਰ ਹੈ, ਸਭ ਦੀ ਪਾਲਣਾ ਕਰਦਾ ਹੈ। ਕੋਈ ਮਨੁੱਖ ਕਹਿੰਦੇ ਮਾਲਕ ਨੂੰ ਗਾਉਂਦਾ ਉਹਦੇ ਗੁਣ ਵੇਖ ਕੇ, ਉਹਦੇ ਸੋਹਣੇ ਗੁਣਾਂ ਨੂੰ ਵੇਖ ਕੇ।
ਉਹ ਪ੍ਰਮਾਤਮਾ ਦਾ ਸੁਭਾਅ, ਉਹਦੇ ਸੁਭਾਅ ਨੂੰ ਵੇਖ ਕੇ ਮਨੁੱਖ ਗਾਉਂਦਾ ਕਿ ਰੱਬ ਕਿੰਨੇ ਮਿੱਠੇ ਸੁਭਾਅ ਦਾ ਹੈ। ਕਿਉਂਕਿ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਮਾਲਕ ਦੇ ਕੁਝ ਗੁਣ ਆਖੇ ਹਨ, ਉਹਨਾਂ ਦੇ ਵਿੱਚੋਂ ਇਹ ਵੀ ਗੁਣ ਹੈ ਕਿ ਉਹ ਪ੍ਰਮਾਤਮਾ ਬੜੇ ਮਿੱਠੇ ਸੁਭਾਅ ਦਾ, ਉਹ ਉਹ ਕਿਸੇ ਦੇ ਨਾਲ ਕੋਈ ਕੌੜੀ ਗੱਲ ਨਹੀਂ ਕਰਦਾ, ਕੌੜਾ ਬਚਨ ਨਹੀਂ ਕਰਦਾ। ਪਾਤਸ਼ਾਹ ਜੀ ਦੀ ਬਾਣੀ ਦਾ ਬਚਨ ਹੈ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ। ਕਹਿੰਦੇ ਵਾਹਿਗੁਰੂ ਕਦੇ ਕੌੜਾ ਵਚਨ ਨਹੀਂ ਬੋਲਦਾ, ਉਹ ਤਾਂ ਬੜੇ ਮਿੱਠੇ ਸੁਭਾਅ ਵਾਲਾ ਹੈ। ਤੇ ਜਿੱਦਾਂ ਦਾ ਫਿਰ ਮਾਲਕ ਪਰਮੇਸ਼ਰ ਆਪ ਹੈ, ਆਪਣੇ ਸੇਵਕਾਂ ਨੂੰ, ਆਪਣੇ ਪਿਆਰਿਆਂ ਨੂੰ ਫਿਰ ਉਹ ਆਪਣੇ ਵਰਗੇ ਹੀ ਬਣਾ ਲੈਂਦਾ ਹੈ। ਕੋਈ ਮਨੁੱਖ ਉਹਨੂੰ ਗਾ ਰਿਹਾ ਉਹਦੇ ਸੋਹਣੇ ਗੁਣਾਂ ਦੇ ਕਰਕੇ, ਉਹਦੀਆਂ ਵਡਿਆਈਆਂ ਦੇ ਕਰਕੇ, ਤੇ ਜਿਹੜਾ ਫਿਰ ਮਨੁੱਖ ਉਹਨੂੰ ਗਾਉਂਦਾ ਨਾ ਸੋਹਣੇ ਉਹਦੇ ਗੁਣਾਂ ਕਰਕੇ, ਫਿਰ ਕਹਿੰਦੇ ਉਹ ਪ੍ਰਮਾਤਮਾ ਉਹਨੂੰ ਵਡਿਆਈਆਂ ਵੀ ਬਖਸ਼ਦਾ ਹੈ। ਉਹ ਅਕਾਲ ਪੁਰਖ ਵਡਿਆਈ ਵੀ ਦਿੰਦਾ ਹੈ। ਕਿਉਂਕਿ ਗੁਰਮੁਖੋ ਅਕਸਰ ਆਪਾਂ ਦੇਖਦੇ ਹਾਂ ਨਾ ਕਿ ਜਦੋਂ ਮਨੁੱਖ ਧਰਮ ਦੇ ਮਾਰਗ ਤੇ ਚੱਲਣ ਲੱਗ ਪੈਂਦਾ ਹੈ ਤੇ ਅਕਸਰ ਲੋਕ ਜਿਹੜੇ ਨੇ ਬੜੀ ਸੇਵਾ ਕਰਦੇ ਨੇ, ਆਦਰ ਕਰਦੇ ਹਨ। ਤਾਂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਹਿੰਦੇ, ਹੇ ਮਨੁੱਖ, ਉਹ ਪ੍ਰਮਾਤਮਾ ਦੀ ਦਾਤ ਹੁੰਦੀ ਹੈ, ਉਹਦੀ ਕਦਰ ਕਰਿਆ ਕਰ। ਜਿਹੜੀਆਂ ਵਡਿਆਈਆਂ ਤੈਨੂੰ ਮਿਲੀਆਂ ਹੋਈਆਂ ਨੇ, ਮਾਣ ਸਤਿਕਾਰ ਅਦਬ ਮਿਲਿਆ ਹੋਇਆ, ਇਹ ਅਕਾਲ ਪੁਰਖ ਦੀ ਰਹਿਮਤ ਹੈ, ਤੇ ਉਹਨੂੰ ਗਾਇਆ ਕਰ, ਉਹਦੀ ਆਰਾਧਨਾ ਕਰਿਆ ਕਰ। ਗਾਵੈ ਕੋ ਵਿਦਿਆ ਵਿਖਮ ਵਿਚਾਰ। ਹੁਣ ਪਾਤਸ਼ਾਹ ਜੀ ਕਹਿੰਦੇ ਕੋਈ ਮਨੁੱਖ ਪ੍ਰਮਾਤਮਾ ਨੂੰ ਗਾ ਰਿਹਾ ਹੈ, ਵਿਖਮ ਤੋਂ ਭਾਵ ਹੁੰਦਾ ਬੜੀ ਔਖੀ, ਕਿ ਬੜੀ ਔਖੀ ਜਿਹੜੀ ਮਾਲਕ ਨੇ ਕਈਆਂ ਨੂੰ ਵਿਦਿਆ ਬਖਸ਼ੀ ਹੋਈ ਹੈ। ਗੁਰਮੁਖੋ ਮਨੁੱਖ ਪੜ੍ਹ ਲਿਖ ਕਰਕੇ ਕੋਈ ਵਿਗਿਆਨੀ ਬਣ ਗਿਆ, ਕੋਈ ਡਾਕਟਰ ਬਣ ਗਿਆ, ਕੋਈ ਇੰਜੀਨੀਅਰ ਬਣ ਗਿਆ। ਹੁਣ ਸਾਰੇ ਤਾਂ ਇੱਕ ਸਮਾਨ ਨਹੀਂ ਨਾ ਬਣਦੇ, ਕਿਸੇ ਦੀ ਮੱਤ ਥੋੜ੍ਹੀ ਕੰਮ ਕਰਦੀ ਹੈ, ਕਿਸੇ ਦੀ ਜ਼ਿਆਦਾ ਕਰਦੀ ਹੈ। ਤੇ ਕਈਆਂ ਨੂੰ ਉਹ ਪ੍ਰਮਾਤਮਾ ਬੜੀ ਵਿਦਿਆ ਬਖਸ਼ ਦਿੰਦਾ ਹੈ, ਕਈਆਂ ਕੋਲ ਗਿਆਨ ਬੜਾ ਹੁੰਦਾ ਹੈ। ਤੇ ਫਿਰ ਉਹ ਕਹਿੰਦੇ ਜਿਹੜੇ ਐਸੇ ਮਨੁੱਖ ਨੇ ਨਾ, ਉਹ ਰੱਬ ਦਾ ਸ਼ੁਕਰ ਕਰਦੇ ਨੇ ਕਿ ਵਾਹਿਗੁਰੂ ਮਾਲਕ ਪਰਮੇਸ਼ਰ ਆਪ ਜੀ ਨੇ ਕਿਰਪਾ ਕਰਕੇ, ਤਰਸ ਕਰਕੇ ਸਾਨੂੰ ਇਹ ਇੰਨੀ ਵੱਡੀ ਜਿਹੜੀ ਵਿਦਿਆ ਬਖਸ਼ਿਸ਼ ਕੀਤੀ ਹੈ। ਕੋਈ ਮਨੁੱਖ ਕਹਿੰਦੇ ਉਹ ਪਰਮਾਤਮਾ ਨੂੰ ਗਾ ਰਿਹਾ ਹੈ ਕਿ ਉਹਨੇ ਵਿਦਿਆ ਬਖਸ਼ੀ ਹੈ।
ਕੋਈ ਉਹਨੂੰ ਗਾ ਰਿਹਾ ਹੈ ਕਿ ਔਖੀ ਔਖੀ ਵਿੱਦਿਆ ਦੀ ਵਿਚਾਰ ਉਹ ਪ੍ਰਮਾਤਮਾ ਅਕਾਲ ਪੁਰਖ ਆਪ ਕਰਵਾ ਲੈਂਦਾ ਹੈ। ਗਾਵੈ ਕੋ ਸਾਜ ਕਰੇ ਤਨ ਖੇਹ। ਫਿਰ ਪਾਤਸ਼ਾਹ ਜੀ ਕਹਿੰਦੇ ਕੋਈ ਮਨੁੱਖ ਉਹਨੂੰ ਗਾਉਂਦਾ ਹੈ ਕਿ ਉਹ ਅਕਾਲ ਪੁਰਖ ਪ੍ਰਾਣੀਆਂ ਨੂੰ ਸਾਜਦਾ ਹੈ, ਨਿਵਾਜਦਾ ਹੈ, ਸਾਜਣਾ ਕਰਦਾ ਹੈ, ਸਾਜ ਕਰੇ, ਫਿਰ ਕਹਿੰਦੇ ਤਨ ਖੇਹ। ਫਿਰ ਜਦੋਂ ਸਮਾਂ ਆ ਜਾਂਦਾ ਹੈ, ਤਨ ਨੂੰ ਖੇਹ ਕਰ ਦਿੰਦਾ ਤੇ ਜਿਹੜੀ ਤਨ ਦੇ ਵਿੱਚ ਜੀਵ ਆਤਮਾ ਹੈ ਉਹਨੂੰ ਕਰਮਾਂ ਦੇ ਮੁਤਾਬਕ ਹੋਰ ਕੋਈ ਸਰੀਰ ਬਖਸ਼ਿਸ਼ ਕਰ ਦਿੰਦਾ ਹੈ। ਗਾਵੈ ਕੋ ਜੀ ਲੈ ਫਿਰ ਦੇ। ਫਿਰ ਕਹਿੰਦੇ ਕੋਈ ਉਸ ਮਾਲਕ ਪਰਮੇਸ਼ਰ ਨੂੰ ਗਾਉਂਦਾ ਕਿ ਉਹ ਅਕਾਲ ਪੁਰਖ ਜੀ ਲੈ, ਜਿੰਦ ਆਤਮਾ ਜੀਵ ਆਤਮਾ ਲੈ ਲੈਂਦਾ ਤੇ ਫਿਰ ਉਹਨੂੰ ਸੋਹਣਾ ਸਰੀਰ ਕੋਈ ਹੋਰ ਜਨਮ ਬਖਸ਼ਿਸ਼ ਕਰ ਦਿੰਦਾ ਹੈ। ਗਾਵੈ ਕੋ ਜਾਪੈ ਦਿਸੈ ਦੂਰ। ਕਈ ਮਨੁੱਖ ਪਾਤਸ਼ਾਹ ਜੀ ਕਹਿੰਦੇ ਉਹਨੂੰ ਗਾਉਂਦੇ ਹਨ ਕਿ ਉਹ ਅਕਾਲ ਪੁਰਖ ਬੜਾ ਦੂਰ, ਉਹ ਬੜਾ ਦੂਰ ਨਜ਼ਰ ਆਉਂਦਾ, ਉਹਨੂੰ ਉੱਚੀ ਉੱਚੀ ਪੁਕਾਰਦੇ ਹਨ। ਉੱਚੀ ਉੱਚੀ ਨਾਮ ਜਪ ਕੇ, ਉੱਚੀ ਉੱਚੀ ਸਿਮਰਨ ਕਰਕੇ ਵਾਹਿਗੁਰੂ ਮਾਲਕ ਪਰਮੇਸ਼ਰ ਨੂੰ ਗਾਉਂਦੇ ਹਨ। ਗਾਵੈ ਕੋ ਵੇਖੈ ਹਾਜ਼ਰਾ ਹਜ਼ੂਰ। ਫਿਰ ਕਹਿੰਦੇ ਕੋਈ ਉਹਨੂੰ ਗਾ ਰਹੇ ਹਨ ਕਿ ਉਹ ਪਰਮੇਸ਼ਰ ਹਾਜ਼ਰਾ ਹਜ਼ੂਰ ਹੈ, ਸਾਡੇ ਨੇੜੇ ਹੈ। ਜਿਵੇਂ ਭਗਤ ਰਵਿਦਾਸ ਸਾਹਿਬ ਜੀ ਮਹਾਰਾਜ ਕਹਿੰਦੇ ਹਨ, ਕਹਿ ਰਵਿਦਾਸ ਹਾਥ ਪੈ ਨੇਰੈ, ਸਹਿਜੇ ਹੋਏ ਸੋ ਹੋਈ। ਫਿਰ ਪਾਤਸ਼ਾਹ ਜੀ ਕਹਿੰਦੇ ਨੇ ਕਿ ਭਗਤ ਰਵਿਦਾਸ ਸਾਹਿਬ ਜੀ ਕਹਿੰਦੇ ਉਹ ਮਾਲਕ ਪਰਮੇਸ਼ਰ ਤਾਂ ਸਾਡੇ ਇੱਕ ਹੱਥ ਦੀ ਦੂਰੀ ਤੋਂ ਵੀ ਦੂਰ ਨਹੀਂ ਹੈ, ਇੰਨਾ ਨੇੜੇ ਹੈ। ਕਹਿੰਦੇ ਕੋਈ ਉਹਨੂੰ ਗਾ ਰਿਹਾ ਕਿ ਮਾਲਕ ਪਰਮੇਸ਼ਰ ਹਾਜ਼ਰ ਨਾਜ਼ਰ ਅੰਗ ਸੰਗ ਹੈ। ਕਥਨਾ ਕਥੀ ਨਾ ਆਵੈ ਤੋਟ। ਕਹਿੰਦੇ ਉਹ ਮਾਲਕ ਦੀ ਕਥਾ ਕਰ ਕਰਕੇ ਕੋਈ ਤੋਟ ਨਹੀਂ ਆਉਂਦੀ, ਉਹਦੇ ਵਿੱਚ ਘਾਟਾ ਨਹੀਂ ਆਉਂਦਾ। ਗੁਰਮੁਖੋ, ਜੇਕਰ ਆਪਾਂ ਅੰਮ੍ਰਿਤ ਬਾਣੀ ਦੀ ਹੀ ਗੱਲ ਕਰ ਲਈਏ, ਸੈਂਕੜੇ ਸਾਲ ਹੋ ਗਏ ਨੇ ਬਾਣੀ ਦੀ ਵਿਚਾਰ ਕਰ ਚੱਲਦਿਆਂ ਹੋਇਆਂ।
ਸੈਂਕੜੇ ਹਜ਼ਾਰਾਂ ਵਿਦਵਾਨਾਂ ਨੇ ਬਾਣੀ ਦੇ ਅਰਥ ਕੀਤੇ, ਪਰ ਅੱਜ ਤੱਕ ਬਾਣੀ ਦੇ ਵਿਚਾਰ ਦੇ ਵਿੱਚ ਵੀ ਤੋਟ ਨਹੀਂ ਆਈ। ਕਹਿੰਦੇ ਰੱਬ ਦੀ ਵਿਚਾਰ ਜਿਹੜੀ ਉਹ ਐਸੀ ਹੈ ਕਿ ਕਥਨਾ ਕਥੀ, ਕਥ ਕਥ ਕੇ ਲੋਕ ਥੱਕ ਜਾਂਦੇ ਨੇ, ਤੋਟ ਨਹੀਂ ਆਉਂਦੀ। ਕਥ ਕਥ ਕਥੀ ਕੋਟੀ ਕੋਟ ਕੋਟ। ਕਹਿੰਦੇ ਇੱਕ ਜਿਹੜੀ ਉਹ ਕਥਨ ਕਰਨ ਦੀ ਗੱਲ ਤਾਂ ਛੱਡੋ, ਕਰੋੜਾਂ ਹੀ ਲੋਕਾਂ ਨੇ ਕਥਨ ਕੀਤਾ, ਬਿਆਨ ਕੀਤਾ, ਪਰ ਫਿਰ ਵੀ ਕਹਿੰਦੇ ਤੋਟ ਕੋਈ ਕਮੀ ਨਹੀਂ ਆਉਂਦੀ। ਦੇਦਾ ਦੇ ਲੈਂਦੇ ਥੱਕ ਪਾਏ। ਕਹਿੰਦੇ ਉਹ ਪ੍ਰਮਾਤਮਾ ਤੇ ਐਸਾ ਬੇਅੰਤ ਹੈ, ਉਹ ਜੀਵਾਂ ਨੂੰ ਦਾਤਾਂ ਬਖਸ਼ਿਸ਼ ਕਰੀ ਜਾਂਦਾ, ਕਰੀ ਜਾਂਦਾ। ਦੇਂਦਾ ਦੇ ਲੈਂਦੇ ਥੱਕ ਪਾਏ। ਕਹਿੰਦੇ ਮਾਲਕ ਉਹ ਥੱਕਦਾ ਨਹੀਂ, ਉਹ ਕਦੇ ਅੱਕਦਾ ਨਹੀਂ, ਨਾ ਥੱਕਦਾ ਹੈ, ਸਗੋਂ ਜਿਹੜੇ ਜੀਵ ਹਨ ਉਹ ਉਹਦੇ ਕੋਲੋਂ ਦਾਤਾਂ ਲੈ ਲੈ ਕੇ ਥੱਕ ਜਾਂਦੇ ਹਨ। ਜੁਗਾ ਜੁਗੰਤਰ ਖਾਹੀ ਖਾਹੀ। ਇੱਛਾਵਾਂ ਦੇ ਮੁਤਾਬਕ ਪਾਤਸ਼ਾਹ ਜੀ ਕਹਿੰਦੇ ਕਈ ਵਾਰੀ ਬੰਦਾ ਪਰਮਾਤਮਾ ਦੇ ਕੋਲੋਂ ਬਹੁਤ ਜ਼ਿਆਦਾ ਮੰਗ ਲੈਂਦਾ ਹੈ, ਫਿਰ ਉਹ ਜਿੰਨੀਆਂ ਇੱਛਾਵਾਂ ਹੁੰਦੀਆਂ ਨੇ ਉਹਨਾਂ ਇੱਛਾਵਾਂ ਦੇ ਮੁਤਾਬਕ ਜੇਕਰ ਇਹ ਮਨੁੱਖਾ ਜਨਮ ਘੱਟ ਪੈ ਜਾਂਦਾ, ਫਿਰ ਕਹਿੰਦੇ ਜੁਗਾਂ ਜੁਗੰਤਰ ਹੋਰ ਜੁਗਾਂ ਤੱਕ ਜਿਹੜਾ ਉਹ ਪਰਮੇਸ਼ਰ ਹੋਰ ਜੀਵਨ ਬਖਸ਼ਦਾ ਹੋਰ ਕਿਸੇ ਪ੍ਰਾਣੀ ਦੇ ਰੂਪ ਦੇ ਵਿੱਚ। ਫਿਰ ਕਹਿੰਦੇ ਮਨੁੱਖ ਆਪਣੀਆਂ ਇਹ ਪ੍ਰਾਣੀ ਇੱਛਾਵਾਂ ਦੇ ਮੁਤਾਬਕ ਉਹ ਫਿਰ ਖਾਂਦਾ ਹੈ। ਹੁਕਮੀ ਹੁਕਮ ਚਲਾਏ ਰਾਹੋ। ਫਿਰ ਪਾਤਸ਼ਾਹ ਜੀ ਕਹਿੰਦੇ ਉਹ ਜਿਹੜਾ ਹੁਕਮੀ ਹੈ ਨਾ, ਅਕਾਲ ਪੁਰਖ ਪਰਮੇਸ਼ਰ ਹੁਕਮ ਚਲਾਏ ਰਾਹੋ, ਆਪਣੇ ਹੁਕਮ ਦੇ ਵਿੱਚ ਉਹ ਚਲਾ ਰਿਹਾ ਹੈ ਸਾਰੀ ਮਾਨਵਤਾ ਨੂੰ, ਸਾਰੀ ਸ੍ਰਿਸ਼ਟੀ ਨੂੰ, ਸਭ ਦੇ ਅੰਦਰ ਪਰਮਾਤਮਾ ਨੇ ਹੁਕਮ ਪਾਇਆ ਹੈ, ਆਪਣੇ ਹੁਕਮ ਦੇ ਦੁਆਰਾ ਉਹ ਸਭ ਨੂੰ ਚਲਾ ਰਿਹਾ ਹੈ। ਨਾਨਕ ਵਿਗਸੈ ਵੇ ਪਰਵਾਹੋ। ਫਿਰ ਪਾਤਸ਼ਾਹ ਜੀ ਕਹਿੰਦੇ ਉਹ ਪਰਮਾਤਮਾ ਅਕਾਲ ਪੁਰਖ ਬੇਪਰਵਾਹ ਹੈ, ਉਹਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੈ। ਉਹ ਵਿਗਸੈ, ਵੇਖ ਵੇਖ ਕੇ ਖੁਸ਼ ਹੁੰਦਾ, ਆਪਣੀ ਬਣਾਈ ਹੋਈ ਸ੍ਰਿਸ਼ਟੀ ਨੂੰ ਵੇਖ ਕੇ, ਬਣਾਈ ਹੋਈ ਮਾਨਵਤਾ ਨੂੰ ਵੇਖ ਕੇ ਪ੍ਰਸੰਨ ਹੁੰਦਾ, ਖੁਸ਼ ਹੁੰਦਾ ਹੈ। ਸੋ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਤਿਨਾਂ ਜੀਆਂ ਦੇ ਵੱਲੋਂ ਉਚਾਰਨ ਜਪਜੀ ਸਾਹਿਬ ਜੀ ਦੀ ਬਾਣੀ ਦੀ ਅੱਜ ਆਪਾਂ ਤੀਜੀ ਪੌੜੀ ਦੀ ਵਿਚਾਰ ਸਰਵਣ ਕੀਤੀ ਹੈ, ਜਿਸ ਦੇ ਵਿੱਚ ਸਤਿਗੁਰੂ ਜੀ ਨੇ ਉਹ ਪ੍ਰਮਾਤਮਾ ਨੂੰ ਮਾਨਵਤਾ ਉਹਨੂੰ ਸਭ ਸੰਸਾਰ ਗਾ ਰਿਹਾ ਹੈ। ਪੰਛੀ ਆਪਣੀ ਬੋਲੀ ਦੇ ਵਿੱਚ ਗਾਉਂਦੇ ਹਨ, ਰੁੱਖ ਪੇੜ ਪੌਦੇ ਆਪਣੀ ਬੋਲੀ ਦੇ ਵਿੱਚ ਉਹ ਵਾਹਿਗੁਰੂ ਮਾਲਕ ਪਰਮੇਸ਼ਰ ਨੂੰ ਗਾ ਰਹੇ ਹਨ। ਸੋ ਇਸ ਤਰੀਕੇ ਦੇ ਨਾਲ ਆਪਾਂ ਅੰਮ੍ਰਿਤ ਬਾਣੀ ਦੀ ਵਿਚਾਰ ਸਾਂਝੀ ਕੀਤੀ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ, ਰਹਿਮਤ ਬਖਸ਼ਿਸ਼ ਕਰਨ, ਹੋਈਆਂ ਬੇਅੰਤ ਭੁੱਲਾਂ ਦੀ ਮਾਫੀ। ਸੋ ਆਓ ਗੁਰੂ ਚਰਨਾਂ ਦੇ ਵਿੱਚ ਆਪਾਂ ਅਰਦਾਸ ਬੇਨਤੀ ਕਰੀਏ ਜੀ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਣਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗੰਮ ਪੂਰਨ ਮੋਹਿ ਭਇਆ ਧਾਰ, ਅੰਧ ਕੂਪ ਮਹਾ ਭਿਆਨ ਨਾਨਕ ਬਾ।